ਕਿਉਂ ਨਾ ਮਿਲ ਗਏ ਭਾਈ ਜੀ ਖੜ ਜਾ ਕਿਉਂ ਨਾ ਬੋਲ ਭਾਈ ਜੀ ਪਲੀਜ਼ ਬੇਨਤੀ ਹੈ ਮੈਂ ਕਹ ਬੇਨਤੀ ਹੈ ਸਾਰੇ ਜਣੇ ਬਾਜੋ ਪਲੀਜ਼ ਪਲੀਜ਼ ਬਹੁਤ ਬਹੁਤ ਧੰਨਵਾਦ ਜ਼ਰੂਰ ਗਾਣੇ ਦਾ ਬਹੁਤ ਬਹੁਤ ਧੰਨਵਾਦ ਅਗਲੀ ਬੇਨਤੀ ਭਾਈ ਜੀ ਬੇਨਤੀ ਹੈ ਪੰਜਾਬ ਦੇ ਹੱਕਾਂ ਦੀ ਗੱਲ ਕਰੋ ਰਾਜਾਂ ਦੇ ਵਧਨ ਘਾੜਾਂ ਦੀ ਗੱਲ ਕਰੋ ਇਹ ਚੰਡੀਗੜ੍ਹ ਸਾਨੂੰ ਮਿਲਣਾ ਚਾਹੀਦਾ ਹੈ ਇਹਦੀ ਗੱਲ ਕਰੋ ਸਾਰੇ ਡੈਮਾ ਦੇ ਪ੍ਰਬੰਧ ਸਾਡੇ ਕੋਲੇ ਚਾਹੀਦੇ ਆ ਦੀ ਗੱਲ ਕਰੋ ਸਰਕਾਰ ਵੀ ਰਹੀ ਕਾਂਗਰਸ ਦੀ ਸੈਂਟਰ ਸੀ ਵੀ ਰਹੀ ਪੰਜਾਬ ਸੀ ਵੀ ਰਹੀ ਉਹਨਾਂ ਦੇ ਮੂੰਹ 'ਚ ਗੁੰਗੁਣੀਆਂ ਪਾਈਆਂ ਤੇ ਚੁੱਪ ਕਰ ਜਾਂਦੇ ਆ ਕਿਉਂ ਨਾ ਬੋਲਾਂ ਬਾਈ ਦੱਸ ਜਵਾਬ ਦੇ ਨਹੀਂ ਨਹੀਂ ਜਵਾਬ ਦੇ ਕੀ ਕੀਤਾ ਉਹਦੇ ਕੈਪਟਨ ਮਰਿੰਦਰ ਨੇ ਕੀ ਕੀਤਾ ਕਾਂਗਰਸ ਨੇ ਜਵਾਬ ਦਿਓ ਜਵਾਬ ਦਿਓ ਭਾਈ ਜੀ ਕਿਉਂ ਨਾ ਮੱਤ ਕੇ ਖੜ ਜਾ ਕਿਉਂ ਨਾ ਬੋਲ ਭਾਈ ਜੀ ਪਲੀਜ਼ ਬੇਨਤੀ ਹੈ ਮੈਂ ਕਹ ਬੇਨਤੀ ਹੈ ਸਾਰੇ ਜਣੇ ਬਾਜੋ ਪਲੀਜ਼ ਪਲੀਜ਼ ਦੇਖੋ ਸਾਰੇ ਜਣੇ ਸਾਰੇ ਚੱਲਣ ਦਿਓ ਲੱਗਾ ਮਿਨਾਉਂਗਾ ਬਹੁਤ ਬਹੁਤ ਧੰਨਵਾਦ ਲੱਗਣ ਪਰਾਣੇ ਦਾ ਬਹੁਤ ਬਹੁਤ ਧੰਨਵਾਦ ਅਗਲੀ ਬੇਨਤੀ ਭਾਈ ਜੀ ਬੇਨਤੀ ਹੈ ਕਿਉਂ ਨਾ ਮੱਤ ਕੇ ਖੜ ਜਾ ਕਿਉਂ ਨਾ ਬੋਲ ਭਾਈ ਜੀ ਪਲੀਜ਼ ਬੇਨਤੀ ਹੈ ਮੇਰੇ ਬੇਂਤੀਆ ਸਾਰੇ ਜਣੇ ਬੈਜੋ ਪਲੀਜ਼ ਪਲੀਜ਼ ਮੇਕਾ ਸਾਰੇ ਚੱਲਣੋ ਲੱਗਾ ਮਿਨਾਈ ਜਾਓ ਬਹੁਤ ਬਹੁਤ ਧੰਨਵਾਦ ਲੱਗਾ ਗਾਣੇ ਦਾ ਬਹੁਤ ਬਹੁਤ ਧੰਨਵਾਦ ਅਗਲੀ ਬੇਂਤੀ ਬਾਈ ਜੀ ਬੇਂਤੀਆ ਪੰਜਾਬ ਦੇ ਹੱਕਾਂ ਦੀ ਗੱਲ ਕਰੋ ਰਾਜਾਂ ਦੇ ਬਦਲ ਘਾਰਾਂ ਦੀ ਗੱਲ ਕਰੋ ਇਹ ਚੰਡੀ ਅਰ ਸਾਨੂੰ ਮਿਲਣਾ ਚਾਹੀਦਾ ਇਹਦੀ ਗੱਲ ਕਰੋ ਸਾਰੇ ਡੈਮਾਂ ਦੇ ਪ੍ਰਬੰਧ ਸਾਡੇ ਕੋਲੇ ਚਾਹੀਦੇ ਇਹਦੀ ਗੱਲ ਕਰੋ ਸਰਕਾਰ ਵੀ ਰਹੀ ਕਾਂਗਰਸੀ ਸੈਂਟਰ 'ਚ ਵੀ ਰਹੀ ਪੰਜਾਬ 'ਚ ਵੀ ਰਹੀ ਉਦੋਂ ਇਹਨਾਂ ਦੇ ਮੂੰਹ 'ਤੇ ਗੁੰਗੁਣੀਆਂ ਪਾਈ ਨੇ ਚੁੱਪ ਕਰ ਜਾਂਦੇ ਆ ਕਿਉਂ ਨਾ ਬੋਲਾਂ ਬਾਈ ਦੱਸ ਜਵਾਬ ਦੇ ਨਹੀਂ ਨਹੀਂ ਜਵਾਬ ਦੇ ਕੀ ਕੀਤਾ ਉਹਦੇ ਕੈਪਟਨ ਅਮਰਿੰਦਰ ਨੇ ਕੀ ਕੀਤਾ ਕਾਂਗਰਸੀਆਂ ਨੇ ਜਵਾਬ ਦਿਓ ਜਵਾਬ ਦਿਓ ਬਾਈ ਜੀ ਬਾਈ ਜੀ ਕਿਉਂ ਨਾ ਬੋਲ ਗਏ ਬਾਈ ਜੀ ਬਾਈ ਜੀ ਖੜ ਜਾ ਕਿਉਂ ਨਾ ਬੋਲ ਬਾਈ ਜੀ ਪਲੀਜ਼ ਬੈਠ ਵੀ ਐ ਮੇਰੇ ਬੇਂਤੀਆ ਸਾਰੇ ਜਣੇ ਬਾਈਓ ਪਲੀਜ਼ ਪਲੀਜ਼ ਮੈਨੂੰ ਜਾਨ ਸਹੀ ਚੱਲਣ ਦਿਓ ਲੱਗਾ ਉਹ ਉਹ ਧੰਨਵਾਦ ਜ਼ਕਰ ਭਾਣੇ ਦਾ ਬਹੁਤ ਬਹੁਤ ਧੰਨਵਾਦ ਆਹ ਬੈਠਿਆ ਅਗਲੀ ਬੇਂਤੀ ਬਾਈ ਜੀ ਬੇਂਤੀਆ